ਸੀਐਮ ਯੋਗਸ਼ਾਲਾ ਤਹਿਤ ਰੂਪਨਗਰ ਸ਼ਹਿਰ ਦੀਆਂ ਵੱਖ-ਵੱਖ ਥਾਵਾਂ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਲਕਾ ਵਿਧਾਇਕ ਦਿਨੇਸ਼ ਚੱਢਾ ਦੀ ਅਗਵਾਈ 'ਚ ਨਿਰਵਿਘਨ ਚੱਲ ਰਹੇ ਮੁਫਤ ਯੋਗਾ ਕੈਂਪਾਂ 'ਚ ਭਾਗ ਲੈ ਰਹੇ ਸੈਂਕੜੇ ਲੋਕ ਵੱਖ-ਵੱਖ ਬਿਮਾਰੀਆਂ ਤੋਂ ਨਿਜਾਤ ਪਾ ਰਹੇ ਹਨ। ਅੱਜ ਰੂਪਨਗਰ ਦੇ ਸ਼ਾਮਪੁਰ ਗਾਂਵ ਵਿਖੇ ਚੱਲ ਰਹੇ ਕੈਂਪ ਦਾ ਜਾਇਜ਼ਾ ਲੈਣ ਲਈ ਉਚੇਚੇ ਤੌਰ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਮੈਦਾਨ ਤੇ ਇੰਪਰੂਵਮੈਂਟ ਟਰਸਟ ਰੂਪਨਗਰ ਦੇ ਚੇਅਰਮੈਨ ਸ਼ਿਵ ਕੁਮਾਰ ਲਾਲਪੁਰਾ ਪਹੁੰਚੇ। ਉਹਨਾਂ ਨੇ ਕਿਹਾ ਕਿ ਵਿਧਾਇਕ ਚੱਢਾ ਦੀਆਂ ਅਣਥੱਕ ਕੋਸ਼ਿਸ਼ਾਂ ਸਦਕਾ ਸ਼ਹਿਰ 'ਚ ਜਿੱਥੇ ਲੋਕਾਂ ਨੂੰ ਤੰਦਰੁਸਤ ਬਣਾਏ ਰੱਖਣ ਲਈ ਓਪਨ ਜਿੰਮਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਹੀ ਵਿਸ਼ੇਸ਼ ਤੌਰ ਤੇ ਇਹਨਾਂ ਯੋਗ ਕਲਾਸਾਂ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਪਹਿਲੀ ਵਾਰ ਹੋਇਆ ਜਦੋਂ ਲੋਕਾਂ ਨੂੰ ਯੋਗ ਸਿਖਾਉਣ ਲਈ ਯੋਗਾ ਟ੍ਰੇਨਰਾਂ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਸਮੂਹ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਕੈਂਪਾਂ ਦਾ ਲਾਭ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਵਿਸ਼ੇਸ਼ ਰੂਪ 'ਚ ਪਹੁੰਚੇ ਯੋਗ ਸਿੱਖਿਅਕ ਅਮਨ ਕੁਮਾਰ ਨੇ ਇਸ ਯੋਗਾ ਕੈਂਪ ਰਾਹੀਂ ਲੋਕਾਂ ਨੂੰ ਪ੍ਰਾਣਾਯਾਮ, ਸੂਖਸ਼ਮ ਭੁਜੰਗ, ਉਤਾਨਪਾਦ, ਕਪਾਲਭਾਤੀ, ਸ਼ਵਾਸਾਸਨ, ਪਦਮਾਸਨ, ਵਜ਼ਰ, ਸ਼ਸ਼ਾਂਕ, ਸਵਾਸ ਕਿਰਿਆ, ਸੂਰਯ ਨਮਸਕਾਰ ਅਤੇ ਮੰਡੂਕ ਸਹਿਤ ਵੱਖ-ਵੱਖ ਪ੍ਰਕਾਰ ਦੇ ਆਸਣ ਕਰਵਾਉਣ ਤੋਂ ਇਲਾਵਾ ਧਿਆਨ ਦਾ ਵੀ ਅਭਿਆਸ ਕਰਵਾਇਆ ਅਤੇ ਲੋਕਾਂ ਨੂੰ ਦੱਸਿਆ ਕਿ ਯੋਗ ਸਰੀਰਕ ਅਤੇ ਮਾਨਸਿਕ ਸਿਹਤ ਲਈ ਬਹੁਤ ਲਾਹੇਵੰਦ ਸਾਬਤ ਹੁੰਦਾ ਹੈ। ਬਿਊਰੋ ਰਿਪੋਰਟ, Mera Punjab News.
Diet ਤੇ ਕੰਟਰੋਲ ਕਰੋ। ਓਵਰਵੇਟ ਜਿਹੜਾ ਆਪਾਂ ਹੋ ਰਿਹਾ ਨਾ, ਛੋਟੇ ਛੋਟੇ ਟਿਪਸ ਹੈਗੇ ਨੇ। ਇੱਕ ਤਾਂ ਤੁਸੀਂ ਰੋਟੀ ਖਾਣ ਤੋਂ ਪਹਿਲੇ ਪਾਣੀ ਇੱਕ ਘੰਟਾ ਪਹਿਲੇ ਪੀਓ ਜਾਂ ਅੱਧਾ ਘੰਟਾ ਬਾਅਦ, ਰੋਟੀ ਨਾਲ ਪਾਣੀ ਨਹੀਂ ਪੀਣਾ। ਮੇਨ ਇੰਪੋਰਟੈਂਟ ਪੁਆਇੰਟ ਹੈ, ਰੋਟੀ ਖਾਣ ਤੋਂ ਪਹਿਲੇ ਵੀ ਪਿਸ਼ਾਬ ਕਰਨਾ ਹੈ, ਬਾਅਦ ਵਿੱਚ ਵੀ ਕਰਨਾ ਹੈ। ਉਹਦੇ ਨਾਲ ਹੈ ਨਾ ਤੁਹਾਡੀ ਕਿਡਨੀ ਜਿਹੜੀ ਹੈ ਨਾ, ਕਦੇ ਪਥਰੀ ਨਹੀਂ ਬਣੇਗੀ। ਤਿੰਨ ਵਾਰੀ ਰੋਟੀ ਖਾਂਦੇ ਹਾਂ ਨਾ, ਛੇ ਵਾਰੀ ਆਪਾਂ ਪਿਸ਼ਾਬ ਕਰ ਲਿਆ, ਤੁਹਾਡੀ ਪਿਸ਼ਾਬ ਵਾਲੀ ਨਾਲੀ ਖਾਲੀ ਹੈ। ਜਿਹੜਾ ਆਪਾਂ ਰੋਕਦੇ ਹਾਂ, ਉਹਨੂੰ ਕਦੇ ਨਾ ਰੋਕੋ ਪਿਸ਼ਾਬ ਨੂੰ। ਰੋਕਣ ਨਾਲ ਹੀ ਪਥਰੀ ਜ਼ਰੇ ਥੱਲੇ ਬੈਠ ਕੇ ਪਥਰੀ ਬਣ ਜਾਂਦੀ। ਤੇ ਇਹ ਆਪ ਕੋਈ ਦੱਸਣਾ ਨਹੀਂ ਹੈ, ਲੇਕਿਨ ਜੋ ਅਸੀਂ ਪੜ੍ਹਦੇ ਹਾਂ ਨਾ ਨਿਊਟ੍ਰੀਸ਼ਨ, ਉਹਦੇ ਮੁਤਾਬਕ ਹੀ ਤੁਹਾਨੂੰ ਦਿਆਂਗੇ ਤੇ ਉਹਦੇ ਮੁਤਾਬਕ ਰੈਗੂਲਰ ਆ ਰਿਹਾ ਸਾਰਾ ਸਿਸਟਮ। ਇੱਕ ਤਾਂ ਤੁਹਾਨੂੰ ਕਦੇ ਵੀ ਪਿਸ਼ਾਬ ਰੋਟੀ ਖਾਣ ਤੋਂ ਪਹਿਲੇ ਵੀ, ਰੋਟੀ ਖਾਣ ਤੋਂ ਬਾਅਦ ਵੀ, ਉਸ ਤੋਂ ਬਾਅਦ ਦਾ ਪਾਣੀ ਘੰਟਾ ਪਹਿਲੇ ਪੀ ਲਓ ਜਾਂ ਘੰਟਾ ਬਾਅਦ। ਚਾਹੇ ਕਈ ਵਾਰੀ ਸੁੱਕੀ ਰੋਟੀ ਹੋ ਜਾਂਦੀ, ਫਿਰ ਥੋੜ੍ਹਾ ਦੋ ਚਾਰ ਘੁੱਟ ਲੈ ਸਕਦੇ ਹਾਂ, ਲੇਕਿਨ ਪੂਰੇ ਇੱਕ ਦੋ ਗਲਾਸ।
ਮਾਈਗ੍ਰੇਨ, ਸਰਵਾਈਕਲ, ਹਾਂ।
ਨੀ ਇਸ਼ੂ ਸਭ ਨੂੰ ਹੈ, ਸਾਇਟਿਕਾ ਮੇਨ ਹੈ।
ਹਾਂ।
ਬੈਕ ਪੇਨ।
ਤੇ ਇਹਦੇ ਵਿੱਚ ਦੱਸੋ ਕਿਵੇਂ ਲੱਗਿਆ? ਤੁਸੀਂ ਲਗਾਤਾਰ ਕਰ ਰਹੇ ਹੋ ਇੱਕ ਸਾਲ ਤੋਂ?
ਹਾਂਜੀ, ਇੱਕ ਸਾਲ ਤੋਂ।
ਇੱਕ ਸਾਲ ਤੋਂ।
ਰੈਗੂਲਰ ਸਟੂਡੈਂਟ ਹੈ ਸਰ।
ਠੀਕ ਹੈ। ਤੇ ਇੰਨੇ ਜਿੱਦਾਂ ਹੁਣ ਅੱਠ ਜਣੇ ਆਏ ਹੋਏ ਹੋਰ ਵੀ?
ਨਹੀਂ, ਅੱਜ ਘੱਟ ਹੈ, ਮੈਰਿਜ ਹੈ ਐਕਚੁਅਲੀ ਸਾਡੇ ਨਾਲ ਹੀ।
ਹਾਂਜੀ।
ਅੱਜ ਪਿੰਡ ਦੇ ਵਿੱਚ ਮੈਰਿਜ ਹੈ ਅੱਜ, ਇਸ ਕਰਕੇ ਮੈਂ ਕਰਕੇ।
ਅੱਛਾ, ਕਿੰਨੀ ਕੁ ਸਟਰੈਂਥ ਹੋ ਜਾਂਦੀ ਤਕਰੀਬਨ?
ਪੰਦਰਾਂ ਅਠਾਰਾਂ ਹੋ ਜਾਂਦੇ ਨੇ।
ਤੇ ਹੋਰ ਤੁਸੀਂ ਹੋਰ ਵੀ ਦੱਸਦੇ ਆ ਹੋਰ ਲੇਡੀਜ਼ ਨੂੰ ਵੀ ਜਾਂ ਬਜ਼ੁਰਗਾਂ ਨੂੰ ਵੀ, ਉਹਨਾਂ ਨੂੰ ਦੱਸੋ, ਉਹਨਾਂ ਨੂੰ ਬੁਲਾਓ।
ਹਾਂਜੀ ਹਾਂਜੀ, ਦੱਸਦੇ।
ਪੰਜਾਬ ਸਰਕਾਰ ਵੱਲੋਂ ਇਹ ਸਪੈਸ਼ਲ ਟ੍ਰੇਨਰ ਪੂਰੇ ਪੰਜਾਬ 'ਚ ਹੋਰ ਰੱਖ ਰਹੇ ਨੇ ਤੇ ਇਹ ਮੇਨ ਇਹ ਬਿਮਾਰੀਆਂ ਕਰਕੇ ਹੀ ਹੈ, ਜਿਹੜੀਆਂ ਸਾਡੀਆਂ ਸਾਡੀ ਜ਼ਿੰਦਗੀ ਦੇ ਖਾਣ ਪਾਣ ਦੀਆਂ, ਜਿਹੜੇ ਅਸੀਂ ਗਲਤ ਤਰੀਕੇ ਨਾਲ ਖਾ ਪੀ ਕੇ ਆਪਣੇ ਉੱਪਰ ਬਿਮਾਰੀਆਂ ਦਾ ਭਾਰ ਪਾ ਲਿਆ ਵਾ, ਉਹਨਾਂ ਨੂੰ ਦੂਰ ਕਰਨ ਵਾਸਤੇ ਪੰਜਾਬ ਗੌਰਮੈਂਟ ਉੱਥੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ, ਉੱਥੇ ਬਿਮਾਰੀਆਂ ਨੂੰ ਖਤਮ ਕਰਨ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਤਾਂ ਹੁਣ ਉਹਦਾ ਤੁਸੀਂ ਫਾਇਦਾ ਚੱਕੋ ਔਰ ਹੋਰ ਵੀ ਆਪਣੇ ਪਿੰਡ ਵਿੱਚ ਦੱਸੋ ਤੇ ਉਹਨਾਂ ਨੂੰ ਨਾਲ ਲੈ ਕੇ ਆਓ, ਤਾਂ ਕਿ ਇਹਦਾ ਤੁਸੀਂ ਫਾਇਦਾ ਲੈ ਲੈ ਸਕੋ ਇਸ ਚੀਜ਼ ਦਾ।